ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਹੀ ਦੁਖਦ ਘਟਨਾ ਸਾਹਮਣੇ ਆਈ ਇੱਕ ਵਿਅਕਤੀ ਜਿਹਦਾ ਨਾਮ ਜੰਗੀਰ ਸਿੰਘ ਆ ਉਹ ਪਾਕਿਸਤਾਨ ਸਥਿਤ ਗੁਰਦੁਆਰਾ ਮਾਧ ਦਰਸ਼ਨ ਆ ਲਈ ਜਿੱਥੇ ਦੇ ਨਾਲ ਗਿਆ ਸੀਗਾ ਉਸ ਦੀ ਕੱਲ ਰਾਤ ਜਿਹੜੀ ਅੱਜ ਰਾਤ ਲੰਗੀ ਹੈ ਕੱਲ ਤੇ ਅੱਜ ਦੀ ਇਸ ਦੀ ਦਰਮਿਆਨੀ ਰਾਤ ਉਹਦੀ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਵਿਖੇ ਦੇਲਦਾਰ ਪਰਿਵਾਰਕਾਂ ਕਾਰਨ ਬਹੁਤ ਹੋ ਗਈ ਮਾਝੂਕ ਪ੍ਰਧਾਨ ਸਤਾਹ ਚ ਦਸੀ ਧੰਮਜੀ ਵੱਲੋਂ ਹੋਏ ਅਦੇਸ਼ ਅਨੁਸਾਰ ਉਸ ਵਿਅਕਤੀ ਦੀ ਡੈੱਡ ਬੋਡੀ ਲਿਆਉਣ ਲਈ ਐਂਬੂਲੈਂਸ ਦਾ ਪ੍ਰਬੰਧ ਕੀਤਾ ਗਿਆ ਇਸ ਵਿਅਕਤੀ ਦੀ ਡੈੱਡ ਬੋਡੀ ਜਿਹੜੀ ਉਹ ਪਰਿਵਾਰ ਨੂੰ ਸੰਪਰਨ ਲਈ ਵਾਗਾਵਾਟਰ ਤੋਂ ਉਹਨਾਂ ਦੇ ਪਿੰਡ ਪਟਿਆਲਾ ਜਾਂ ਲਾਗੇ ਪਿੰਡ ਪਰਗਾ ਉਹ ਪਿੰਡ ਪਟਿਆਲੇ ਲੱਗੇ ਆ ਉੱਥੇ ਭੇਜੇ ਜਾ ਰਹੀ ਹੈ ਮੈਂ ਪਰਿਵਾਰ ਨਾਲ ਮਾਝੂਕ ਪ੍ਰਧਾਨ ਸਾਹਿਬ ਵੱਲੋਂ ਹਮਦਰਦੀ ਪ੍ਰਗਟ ਕਰਦਾ ਹਾਂ ਪਰ ਇੱਕ ਗੱਲ ਜਰੂਰ ਹੈ ਕਿ ਉਹਦੀ ਜਿਹੜੀ ਮੌਤ ਆ ਗੁਰੂ ਚਰਨ ਗੁਰੂ ਮਹਾਰਾਜ ਦੇ ਚਰਨਾਂ 'ਚ ਹੋਈ ਆ ਮੈਂ ਸਮਝਦਾ ਕਿ ਇਹੋ ਜਿਹੇ ਬੰਦੇ ਦੀ ਮੌਤ ਜਿਹੜੀ ਗੁਰੂ ਦੇ ਚਰਨਾਂ 'ਚ ਹੋਣੀ ਉਸਦਾ ਸਵਰਗ ਨੂੰ ਜਾਣ ਵਾਲੀ ਗੱਲ ਆ ਆਵੇ ਘਟਨਾ ਬਹੁਤ ਦੁਖਦਈ ਆ ਪਰ ਪਰਿਵਾਰ ਨੂੰ ਇਹ ਮਾਣੇ ਮਹਿਸੂਸ ਹੋਣਾ ਚਾਹੀਦਾ ਕਿ ਗੁਰੂ ਮਹਾਰਾਜ ਦੇ ਦਰਸ਼ਨ ਕਰ ਦਿੱਤੀ ਉਹਦੀ ਮੌਤ ਹੋਈ ਆ ਜਿਹੜਾ ਗੁਰੂ ਮਹਾਰਾਜ ਦੇ ਦਰਸ਼ਨ ਕਰਦਾ ਜਾਂਦਾ ਉਹ ਸਿੱਧਾ ਇਸ ਸਵਰਗ 'ਚ ਹੀ ਜਾਂਦਾ ਆ ਪ੍ਰਮਾਤਮਾ ਪਰਿਵਾਰ ਨੂੰ ਪਾਣਾ ਬਲ ਦਾ ਬਲ ਬਖਸ਼ੀ ਦੇ ਗੁਰੂ ਮਹਾਰਾਜ ਨੂੰ ਆਪਣੇ ਚਰਨਾਂ 'ਚ ਨਾਮ ਸਬਕਸ਼ਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਹੀ ਦੁਖਦ ਘਟਨਾ ਸਾਹਮਣੇ ਆਈ ਇੱਕ ਵਿਅਕਤੀ ਜਿਹਦਾ ਨਾਮ ਜੰਗੀਰ ਸਿੰਘ ਆ ਉਹ ਪਾਕਿਸਤਾਨ ਇਹ ਕੋਰਤਾ ਮਾਹ ਦਰਸ਼ਨਾਲੇ ਜਥੇ ਦੇ ਨਾਲ ਗਿਆ ਸੀਗਾ ਉਸ ਦੀ ਕੱਲ ਰਾਤ ਜਿਹੜੀ ਅੱਜ ਰਾਤ ਲੰਗੀ ਕੱਲ ਤੇ ਅੱਜ ਦੀ ਇਸ ਦੀ ਦਰਮਿਆਨੀ ਰਾਤ ਉਹਦੀ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਵਿਖੇ ਦੇਲਦਾਰ ਪਰਣ ਕਰਨ ਬਹੁਤ ਹੋ ਗਈ ਹੈ ਮਾਨ ਜੋ ਪ੍ਰਧਾਨ ਸਤਾਹ ਚ ਤੁਸੀਂ ਧੰਬੀ ਜੀ ਵੱਲੋਂ ਹੋਇਆ ਅਨੁਸਾਰ ਉਸ ਵਿਅਕਤੀ ਦੀ ਡੈਡ ਬੋਡੀ ਲਿਆਉਣ ਲਈ ਐਂਬੂਲੈਂਸ ਦਾ ਪ੍ਰਬੰਧ ਕੀਤਾ ਗਿਆ ਇਸ ਵਿਅਕਤੀ ਦੀ ਡੈਡ ਬੋਡੀ ਜਿਹੜੀ ਉਹ ਪਰਿਵਾਰ ਨੂੰ ਸੰਪੰਨ ਲਈ ਵਾਗਾਵਾਟਰ ਤੋਂ ਉਹਨਾਂ ਦੇ ਪਿੰਡ ਪਟਿਆਲਾ ਜੇ ਲਾਗੇ ਪਿੰਡ ਬਰਗਾ ਉਹ ਪਿੰਡ ਪਟਿਆਲੇ ਲਾਗੇ ਆ ਉੱਥੇ ਭੇਜੇ ਜਾ ਰਹੀ ਹੈ ਮੈਂ ਪਰਿਵਾਰ ਨਾਲ ਮਾਝੋਗ ਪ੍ਰਧਾਨ ਸਭਾ ਵੱਲੋਂ ਹਮਦਤੀ ਪ੍ਰਗਟ ਕਰਦਾ ਪਰ ਇੱਕ ਗੱਲ ਜਰੂਰ ਹੈ ਕਿ ਉਹਦੀ ਜਿਹੜੀ ਮੌਤ ਆ ਗੁਰੂ ਚਰਨ ਗੁਰੂ ਮਹਾਰਾਜ ਦੇ ਚਰਨਾਂ 'ਚ ਹੋਈ ਆ ਮੈਂ ਸਮਝਦਾ ਕਿ ਇਹੋ ਜੇ ਬੰਦੇ ਦੀ ਮੌਤ ਜਿਹੜੀ ਗੁਰੂ ਦੇ ਚਰਨਾਂ 'ਚ ਹੋਣੀ ਉਸ 10 ਵਰਗ ਨੂੰ ਜਾਣ ਵਾਲੀ ਗੱਲ ਆ ਐਵੇਂ ਘਟਨਾ ਬਹੁਤ ਦੁਖਦਈ ਆ ਪਰ ਪਰਿਵਾਰ ਨੂੰ ਇਹ ਮਾਣੇ ਮਹਿਸੂਸ ਹੋਣਾ ਕਿ ਜਿਹੜਾ ਗੁਰੂਬਾਰੀ ਦਰਸ਼ਨ ਕਰ ਦਿੱਤੀ ਉਹਦੀ ਮੌਤ ਹੋਈ ਆ ਜਿਹੜਾ ਗੁਰੂਬਾਰੀ ਦਰਸ਼ਨ ਕਰਦਾ ਜਾਂਦਾ ਉਹ ਸਿੱਧਾ ਹੀ ਸਵਰਗ ਵਿੱਚ ਹੀ ਜਾਂਦਾ ਆ ਪ੍ਰਮਾਤਮਾ ਪਰਿਵਾਰ ਨੂੰ ਪਾਣਾ ਬਲੰਦਾ ਬਲਵਕਸ਼ੇ ਤੇ ਗੁਰੂਮਾਰਾ ਜੀ ਨੂੰ ਆਪਣੇ ਚਰਨਾਂ 'ਚ ਨਾਮ ਸਬਕਸ਼ਨ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X ਅਤੇ WhatsApp channel par